ਕਣਕ ਦੀ ਫਸਲ ਨੂੰ ਹੁਣ ਜਿਹੜਾ ਪਾਣੀ ਲੱਗ ਰਿਹਾ ਹੈਗਾ, ਜਿਹੜੇ ਹਿਸਾਬ ਦੇ ਨਾਲ ਦੇਖੋ ਕਣਕਾਂ ਬੀਜੀਆਂ ਗਈਆਂ ਨੇ, ਸਮੇਂ ਦੇ ਹਿਸਾਬ ਦੇ ਨਾਲ ਪਾਣੀ kisan ਭਰਾ ਕਣਕ ਦੀ ਫਸਲ ਨੂੰ ਜਿਹੜਾ ਲਾ ਰਹੇ ਹੈਗੇ ਆ। ਤੇ ਜ਼ਿਆਦਾਤਰ ਕਿਸਾਨਾਂ ਦੇ ਸਵਾਲ ਵੀ ਅਸੀਂ ਕਣਕ ਦੀ ਫਸਲ ਨੂੰ ਕਿੰਨੇ ਕੁ ਜਿਹੜਾ ਦਿਨ ਤੇ ਜਾ ਕੇ ਪਾਣੀ ਲਾਈਏ, ਕਿਉਂਕਿ ਇਹ ਇੱਕ ਗੱਲ ਬਈ ਦੇਖੋ ਆਪਾਂ ਨੂੰ ਸੋਚਣੀ ਪੈਣੀ ਹੈਗੀ ਆ ਵੀ ਪਹਿਲੀ ਗੱਲ ਤਾਂ ਦੇਖੋ ਮੌਸਮ ਦੇ ਵਿੱਚ ਦੇਖੋ ਵੀ ਨਮੀ ਦੀ ਮਾਤਰਾ ਕਿੰਨੇ ਪਰਸੈਂਟ ਹੈਗੀ ਆ, ਕਿੰਨੀ ਕੁ ਹੈਗੀ ਆ, ਹੈ ਨਾ। ਜ਼ਮੀਨ ਦੇ ਵਿੱਚ ਜਿਹੜੀ ਗਿੱਲ ਹੈ ਉਹ ਕਿੰਨੇ ਪਰਸੈਂਟ ਜਿਹੜੀ ਹੈਗੀ ਆ, ਕਿਉਂਕਿ ਪਹਿਲਾ ਪਾਣੀ ਹੈ ਜਿਹੜਾ ਕਣਕ ਨੂੰ ਨਾ ਇਹ ਬੜਾ ਹੀ ਅਹਿਮੀਅਤ ਰੱਖਦਾ ਕਣਕ ਦੀ ਫਸਲ ਦੀ ਗਰੋਥ ਕਰਵਾਉਣ ਦੇ ਵਿੱਚ ਅਤੇ ਕਣਕ ਦੀ ਫਸਲ ਦਾ ਵਾਧਾ ਕਰਨ ਦੇ ਵਿੱਚ। ਕਿਉਂਕਿ ਜੇ ਕਣਕ ਨੂੰ ਪਹਿਲਾ ਪਾਣੀ ਜ਼ਿਆਦਾ ਛੋਟੀ ਕਣਕ ਨੂੰ ਲੱਗ ਗਿਆ ਤਾਂ ਵੀ ਨੁਕਸਾਨ ਹੈਗਾ, ਜੇ ਕਣਕ ਜ਼ਿਆਦਾ ਦਿਨਾਂ ਦੀ ਕਰ ਲਈ ਤਾਂ ਵੀ ਨੁਕਸਾਨ ਹੈਗਾ। ਕਿਉਂਕਿ ਜਿਹੜੀਆਂ ਕਣਕ ਦੀ ਫਸਲ ਦੀਆਂ ਕਰਾਊਨ ਰੂਟਸ ਤਣੇ ਹੁੰਦੇ ਹੈਗੇ, ਉਹ ਜ਼ਮੀਨ ਦੇ ਮੋਇਸਚਰ ਦੇ ਹਿਸਾਬ ਦੇ ਨਾਲ ਹੀ ਕੰਮ ਕਰਦੇ ਰਹਿੰਦੇ ਆ। ਕੋਈ ਇਹ ਨਹੀਂ ਹੁੰਦਾ ਵੀ ਉਹਨਾਂ ਨੇ ਤੀਹ ਦਿਨ ਤੱਕ ਕੰਮ ਕਰਨਾ ਜਾਂ ਉਹਨਾਂ ਨੇ ਇੱਕੀ ਦਿਨ ਤੱਕ ਕੰਮ ਕਰਨਾ ਜਾਂ ਉਹਨਾਂ ਨੇ ਪੱਚੀ ਦਿਨਾਂ ਤੱਕ ਕੰਮ ਕਰਨਾ। ਪਹਿਲੀ ਗੱਲ ਤਾਂ ਜ਼ਮੀਨ ਦਾ ਵੀ ਮੋਇਸਚਰ ਦੇਖਣਾ ਬੜਾ ਜ਼ਰੂਰੀ ਹੈ, ਠੀਕ ਹੈ। ਜਿਵੇਂ ਹੁਣ ਡਾਕਰ ਜ਼ਮੀਨਾਂ ਨੇ, ਮੇਰੇ ਏਰੀਏ ਦੇ ਵਿੱਚ ਜਿੰਨੇ ਕੁ ਬਾਈ ਦੇਖੋ ਜ਼ੀਰੋ ਡਰਿਲ ਨਾਲ ਕਣਕ ਬੀਜੀ ਆ, ਇਸ ਕਣਕ ਨੂੰ ਪਾਣੀ ਤੀਹ ਦਿਨਾਂ ਤੱਕ ਲੱਗਦਾ, ਕੋਈ ਅਠਾਈਵੇਂ ਦਿਨ ਲਾਉਂਦਾ, ਕੋਈ ਤੀਹਵੇਂ ਦਿਨ ਲਾਉਂਦਾ। ਆਪਾਂ ਨੇ ਇੱਕ ਨਵੰਬਰ ਨੂੰ ਕਣਕ ਬੀਜੀ ਆ, ਜ਼ੀਰੋ ਡਰਿਲ ਨਾਲ ਬੀਜੀ ਹੋਈ ਆ, ਡੀ ਬੀ ਡਬਲਯੂ ਤਿੰਨ ਸੌ ਸਤਾਈ ਕਿਸਮ ਹੈ। ਅਤੇ ਅੱਜ ਆਪਾਂ ਅਠਾਈਵੇਂ ਦਿਨ ਪਾਣੀ ਲਾਇਆ, ਇਹਨੂੰ ਕੱਲ੍ਹ ਪਾਣੀ ਲਾਇਆ ਸਤਾਈਵੇਂ ਦਿਨ, ਸਤਾਈ ਤਰੀਕ ਨੂੰ, ਇਹਨੂੰ ਆਪਾਂ ਨੇ ਅੱਜ ਪਾਣੀ ਲਾਇਆ ਪਹਿਲੇ ਦਿਨ। ਕਹਿੰਦਾ ਬਾਈ ਅਠਾਈਵੇਂ ਦਿਨ ਪਾਣੀ ਜਿਹੜਾ ਆਪਾਂ ਨੇ ਇਹਨੂੰ ਦਿੱਤਾ ਹੈਗਾ। ਅਤੇ ਦੂਸਰੀ ਗੱਲ ਵੀ ਹੁਣ ਅਸੀਂ ਕਿੰਨੇ ਦਿਨ ਬਾਅਦ ਪਾਣੀ ਲਾਈਏ। ਦੇਖੋ ਬਈ ਜਿੱਥੇ ਜ਼ੀਰੋ ਡਰਿਲ ਇਹਨਾਂ ਸੁਪਰ ਸੀਡਰ ਨਾਲ ਬੀਜੀ ਆ ਨਾ, ਉੱਥੇ ਜੇ ਸੁੰਡ ਦੀ ਸਮੱਸਿਆ ਆ ਗਈ ਜਾਂ ਕਣਕ ਘੱਟ ਉੱਗ ਰਹੀ ਆ, ਹੋ ਸਕਦਾ ਪੰਦਰਵੇਂ ਜਾਂ ਵੀਹਵੇਂ ਦਿਨ ਵੀ ਪਾਣੀ ਲਾਉਣਾ ਪੈ ਸਕਦਾ। ਕੋਈ ਪੱਕਾ method ਹੀ ਨਹੀਂ ਹੈਗਾ ਕਣਕ ਨੂੰ ਵੀ ਯਾਰ ਵੀ ਇੰਨੇ ਦਿਨਾਂ ਬਾਅਦ ਪਾਣੀ ਲਾਉਣਾ। ਵਿੱਚ kisan ਭਰਾ ਜ਼ੀਰੋ ਡਰਿਲ ਵਾਲੇ ਨੂੰ ਵੀ ਵੀਹਵੇਂ ਬਾਈਵੇਂ ਦਿਨ ਪਾਣੀ ਲਾ ਦਿੰਦੇ ਨੇ। ਉਹਦਾ ਕਾਰਨ ਕੀ ਹੁੰਦਾ ਬਈ, ਕਈ ਵਾਰ ਜ਼ਮੀਨ ਦੇ ਵਿੱਚ ਸਿੱਲ ਘੱਟ ਹੁੰਦੀ ਆ, ਕਣਕ ਜੰਮੀ ਤਾਂ ਵਧੀਆ ਹੁੰਦੀ ਆ, ਪਰ ਕਣਕ ਵੀਹਵੇਂ ਇੱਕੀਵੇਂ ਦਿਨ ਬਾਅਦ ਲੱਗਦਾ ਹੁੰਦਾ ਯਾਰ ਵੀ ਇਹ ਪਾਣੀ ਮੰਗਦੇ, ਆਪਾਂ ਇਹਨੂੰ ਪਾਣੀ ਲਾ ਦਈਏ, ਹੈ ਨਾ। ਅਤੇ ਜਿਹੜੀਆਂ ਕਣਕਾਂ ਦੇ ਵਿੱਚ ਦੇਖੋ ਸੁੰਡ ਦੀ ਸਮੱਸਿਆ ਆ ਗਈ, ਉੱਥੇ ਪਾਣੀ ਦਿਨ ਦੇ ਟਾਈਮ ਲਾ ਲਓ, ਠੀਕ ਹੈ। ਯੂਰੀਆ ਪਾਉਣੀ ਹੈ, ਡਾਕਰ ਜ਼ਮੀਨ ਹੈ, ਤਿੰਨ ਚਾਰ ਦਿਨ ਪਹਿਲਾਂ ਪਾ ਲਓ, ਸੁੱਕੇ ਸੁੱਕੇ ਦੇ ਵਿੱਚ ਪਾ ਲਓ, ਇਹਨਾਂ 'ਤੇ ਯੂਰੀਆ ਵਧੀਆ ਕੰਮ ਕਰ ਜਾਂਦੀ ਹੈ। ਗਾਰੇ ਦੇ ਵਿੱਚ ਯੂਰੀਆ ਪਾਉਣੀ ਆਪਾਂ ਨੂੰ ਜਿਹੜੀ ਔਖੀ ਲੱਗਦੀ ਹੈ। ਕੁਛ ਕੁ ਏਰੀਆ ਬਾਈ ਇਸ ਤਰ੍ਹਾਂ ਦਾ ਹੈਗਾ, ਸੇਗਲ ਵਾਲਾ ਏਰੀਆ ਹੈਗਾ, ਚਾਲੀ ਚਾਲੀ ਪੰਤਾਲੀ ਪੰਤਾਲੀ ਦਿਨਾਂ ਬਾਅਦ ਜਿਹੜਾ ਆਪਾਂ ਕਣਕ ਦੀ ਫਸਲ ਵਿੱਚ ਉੱਥੇ ਪਾਣੀ ਲਾਉਂਦੇ ਹਾਂ। ਕਿਉਂਕਿ ਮੈਂ ਤੁਹਾਨੂੰ ਦੱਸਦਾ ਵੀ ਹਰ ਇੱਕ ਏਰੀਏ ਦੇ ਵਿੱਚ ਇੱਕ ਇੱਕੋ ਜਿਹੀ ਮਿੱਟੀ ਨਹੀਂ ਹੁੰਦੀ, ਇੱਕੋ ਜਿਹਾ ਪਾਣੀ ਨਹੀਂ ਹੁੰਦਾ, ਇੱਕੋ ਜਿਹਾ ਮੌਸਮ ਨਹੀਂ ਹੁੰਦਾ, ਠੀਕ ਹੈ। ਆਪਦੀ ਜ਼ਮੀਨ ਦੇ ਹਿਸਾਬ ਦੇ ਨਾਲ ਦੇਖ ਕੇ ਲਾ ਲਓ ਵੀ ਯਾਰ ਆਪਣੀ ਕਣਕ ਪਾਣੀ ਮੰਗਦੀ ਤਾਂ ਲਾ ਲਓ। ਬਾਹਲਾ ਸੋਸ਼ਲ ਮੀਡੀਆ ਵਾਲਿਆਂ ਪਿੱਛੇ ਵੀ ਨਾ ਲੱਗਿਆ ਕਰੋ, ਠੀਕ ਹੈ। ਤੁਸੀਂ ਖੇਤੀ ਕਰਦੇ ਹੋ, ਤੁਹਾਨੂੰ ਪਤਾ ਵੀ ਤੁਹਾਡੇ ਕਿਹੜਾ ਬੀਜ ਕਾਮਯਾਬ ਹੈ, ਕਦੋਂ ਪਾਣੀ ਲਾਉਣੇ ਤੁਸੀਂ, ਹੈ ਨਾ। ਨਹਿਰੀ ਪਾਣੀ ਹੈ ਤਾਂ ਨਹਿਰੀ ਪਾਣੀ ਲਾ ਲਓ, ਲਾਈਟ ਖੇਤ ਦਾ ਮੋਟਰ ਦਾ ਪਾਣੀ ਹੈਗਾ ਤਾਂ ਮੋਟਰ ਦਾ ਪਾਣੀ ਲਾ ਲਓ। ਬਸ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਸੀ ਵੀ ਜਿਹੜਾ ਕਣਕ ਨੂੰ ਪਾਣੀ ਲਾਉਣਾ, ਜ਼ਮੀਨ ਦੇ ਮੌਕਚਰ ਦੇ ਹਿਸਾਬ ਦੇ ਨਾਲ ਪਾਣੀ ਲਾ ਲਓ। ਜ਼ੀਰੋ ਡਰਿੱਲ ਵਾਲੀ ਹੈ ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਪਾਣੀ ਲਾ ਲਓ, ਸੁਪਰ ਸੀਡਰ ਵਾਲੀ ਹੈ ਪੰਦਰਾਂ ਤੋਂ ਵੀਹ ਇੱਕੀ ਦਿਨਾਂ ਤੱਕ ਜਿਹੜਾ ਪਾਣੀ ਤੁਸੀਂ ਲਾ ਸਕਦੇ ਹੋ। ਅਤੇ ਹੁਣ ਕਿਸਾਨ ਭਰਾ ਵਿੱਚ ਪੁੱਛਦੇ ਆ ਬਈ ਅਸੀਂ ਕਿੰਨੇ ਦਿਨ ਪਾਣੀ ਲਾ ਲਈਏ, ਕਿੰਨੇ ਦਿਨ ਅਸੀਂ ਯੂਰੀਆ ਪਾ ਲਈਏ, ਅਸੀਂ ਬਾਈ ਵੀਹ ਦਿਨਾਂ ਬਾਅਦ ਪਾਣੀ ਲਾ ਲਿਆ, ਸਾਡੀ ਕਣਕ ਪੀਲੀ ਪੈ ਗਈ। ਜਿੱਥੇ ਕਣਕਾਂ ਦੇਖੋ ਬਾਈ ਪੀਲੀਆਂ ਪੈਂਦੀਆਂ ਨੇ, ਉੱਥੇ ਤੁਸੀਂ ਯੂਰੀਆ ਪਹਿਲਾਂ ਹੀ ਦੇ ਦਿਓ। ਜੇ ਪੱਚੀ ਦਿਨਾਂ 'ਤੇ ਪਾਣੀ ਲਾਉਣਾ, ਵੀਹ ਦਿਨਾਂ 'ਤੇ ਯੂਰੀਆ ਪਾ ਦਿਓ ਜੇ ਤੁਹਾਡੀ ਜ਼ਮੀਨ ਡਾਕਰ ਆ, ਕਿਉਂਕਿ ਤਰੇਲ ਦੇ ਨਾਲ ਸਿੱਲੇ ਸਿੱਲੇ ਦੇ ਨਾਲ ਜਿਹੜੀ ਯੂਰੀਆ ਲੱਗਦੀ ਹੈ। ਜਦੋਂ ਆਪਾਂ ਪਾਣੀ ਦੇ ਵਿੱਚ ਜਾਂ ਗਾਰੇ ਦੇ ਵਿੱਚ ਯੂਰੀਆ ਪਾ ਦਿੰਦੇ ਹਾਂ, ਫਿਰ ਜਿਹੜੀ ਇਹਦੀ ਡਾਊਨ ਲੀਚਿੰਗ ਜ਼ਿਆਦਾ ਹੋ ਜਾਂਦੀ ਹੈ, ਫਸਲ ਲੈਂਦੀ ਨਹੀਂ ਹੈਗੀ, ਫਸਲ ਇੱਕਦਮ ਜਿਹੜੀ ਪੀਲੀ ਪੈ ਜਾਂਦੀ ਹੈ, ਹੈ ਨਾ। ਫਿਰ ਉਹਦੇ ਲਈ ਆਪਾਂ ਨੂੰ ਬੜਾ ਕੁਛ ਕਰਨਾ ਪੈਂਦਾ ਹੈਗਾ। ਅਤੇ ਬਸ ਮੇਰਾ ਇੰਨਾ ਕੁ ਸੀਗਾ ਵੀ ਪਾਣੀ ਲਾਉਣਾ ਆਪਦੀ ਜ਼ਮੀਨ ਦੇ ਮੌਕਚਰ ਦੇ ਹਿਸਾਬ ਦੇ ਨਾਲ ਦੇਖ ਕੇ ਲਾਓ, ਫਸਲ ਦੇਖੋ ਵੀ ਕਿੰਨੀ ਕੁ ਕਿੰਨੀ ਕੁ ਫਸਲ ਨੇ ਜਿਹੜੀ ਹਾਈਟ ਕੀਤੀ ਹੈਗੀ ਆ, ਉਸ ਹਿਸਾਬ ਦੇ ਨਾਲ ਜਿਹੜਾ ਪਹਿਲਾ ਪਾਣੀ ਲਾ ਪਹਿਲਾ ਪਾਣੀ ਬੜੀ ਅਹਿਮੀਅਤ ਰੱਖਦਾ ਹੁੰਦਾ ਫਸਲ ਦੀ ਚੰਗੀ ਫੋਟ ਕਰਵਾਉਣ ਦੇ ਲਈ, ਚੰਗੀ ਜਿਹੜੀ ਗਰੋ ਗਰੋਥ ਕਰਾਉਣ ਦੇ ਲਈ। ਧੰਨਵਾਦ।